ਗੁਰੂ ਸਾਹਿਬ ਤੇ ਗੁਰੂ ਸਾਹਿਬ ਦੀ ਮਾਤਾ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਅਸੀਂ ਇੱਕ ਸ਼ਬਦ ਵਰਤਦੇ ਹਾਂ, ਲਾਸਾਨੀ, ਜਿਹਦਾ ਕੋਈ ਸਾਨੀ ਨਾ ਹੋਵੇ। ਐਸੀ ਸ਼ਹਾਦਤ ਜਿਹਦੀ ਅਸੀਂ ਗੱਲ ਨਹੀਂ ਕਰ ਸਕਦੇ। ਉਂਗਲਾਂ ਦੇ ਪੋਟੇ ਸਾੜੇ ਗਏ ਤੇ ਹੋਰ ਕੀ ਕੀ ਦੱਸੀਏ। ਬਸ ਇੰਨਾ ਕੀ ਹੁੰਦਾ ਕਿ ਗਲਾ ਭਰ ਆਉਂਦਾ ਅਤੇ ਅੱਖਾਂ 'ਚੋਂ ਨੀਰ ਵਹਿ ਉਤਰਦਾ। ਇੰਨੀ ਲਾਸਾਨੀ ਸ਼ਹਾਦਤ, ਖੂਨ ਡੋਲ੍ਹਿਆ ਗਿਆ, ਇੰਨਾ ਜ਼ਿਆਦਾ ਤਸੀਹਾ ਛੋਟੇ ਬੱਚਿਆਂ ਅਤੇ ਮਾਤਾ ਜੀ ਉੱਤੇ ਇੰਨੀ ਜ਼ਿਆਦਾ ਤਸੀਹੇ ਦਿੱਤੇ ਗਏ। ਇਹ ਲਾਸਾਨੀ ਤਾਂ ਹੀ ਕਿਹਾ ਜਾਂਦਾ ਅਤੇ ਮੈਂ ਇਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ।
ਸਾਹਿਬਜ਼ਾਦੇ ਤਾਂ ਬਹੁਤ ਹੀ ਧੰਨ ਸਨ। ਉਹਨਾਂ ਦੀ ਉਮਰ ਸਾਡੇ ਤੋਂ ਵੀ ਛੋਟੀ ਸੀ ਅਤੇ ਉਹਨਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦੇ ਤੀਆਂ ਨਾ। ਗੁਰੂ ਜੀ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰਤਾ ਅਤੇ ਅੱਜ ਅਸੀਂ ਉਸ ਨੂੰ ਭੁੱਲੇ ਬੈਠੇ ਹਾਂ। ਅੱਜ ਅਸੀਂ ਪੁੱਛਦੇ ਹਾਂ ਕਿ ਅੰਮ੍ਰਿਤ ਕਿਉਂ ਛਕਣਾ ਚਾਹੀਦਾ।
ਇੰਨੀਆਂ ਸ਼ਹਾਦਤਾਂ, ਫਿਰ ਵੀ guru gobind singh ji ਇੰਨਾ ਸਾਹਸ, ਇੰਨਾ ਕਿਸੇ ਦੇ ਪਿਤਾ ਨੂੰ ਕਹਿ ਦਿਓ ਕਿ ਸਿਰਫ ਕਹਿ ਹੀ ਦਿਓ, ਉਹਦੇ ਅੱਖਾਂ 'ਚੋਂ ਜੇ ਪਾਣੀ ਦੀ ਨਹਿਰਾਂ ਨਾ ਵਗੀਆਂ ਤਾਂ ਤੁਸੀਂ ਦੇਖ ਲਿਓ। ਹਜੇ ਤੱਕ guru gobind singh ji ਦਾ ਇੰਨਾ ਸਾਹਸ ਹੈ। ਬਸ ਇਹ ਇਹ ਤੋਂ ਉੱਤੇ ਨਾ ਕੋਈ ਬੋਲ ਪਾਇਆ, ਨਾ ਇੰਨਾ ਬੋਲ ਸਕਦਾ ਹੈ।
ਧੰਨ ਧੰਨ ਸ਼੍ਰੀ guru gobind singh ji ਮਹਾਰਾਜ ਦੇ ਲਖਤੇ ਜਿਗਰ ਚਾਰ ਫਰਜ਼ੰਦ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਅਤੇ ਸਰਹੰਦ ਦੇ ਵਿੱਚ ਸ਼ਹਾਦਤਾਂ ਦਾ ਜਾਮ ਪੀਤਾ, ਉਹਨਾਂ ਨੂੰ ਯਾਦ ਕਰਦਿਆਂ tera hi tera mission ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦਾ ਮੁੱਖ ਮਕਸਦ ਅਜੋਕੀ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਨਾ ਸੀ। ਇਸ ਉਪਰਾਲੇ ਦੇ ਅੰਤਰਗਤ ਬੱਚਿਆਂ ਨਾਲ ਸਾਂਝ ਪਾਉਣ ਲਈ ਇੱਕ Quiz Competition ਸੰਸਥਾ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਸੱਭਰਵਾਲ ਦੀ ਅਗਵਾਈ ਹੇਠ ਟੈਗੋਰ ਥੀਏਟਰ, ਸੈਕਟਰ ਅਠਾਰਾਂ, ਚੰਡੀਗੜ੍ਹ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਤਕਰੀਬਨ ਪੈਂਤੀ ਟੀਮਾਂ ਨੇ ਭਾਗ ਲਿਆ। ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹਨਾਂ ਟੀਮਾਂ ਦੇ ਵਿਚਕਾਰ ਮੁਕਾਬਲੇ ਕਰਵਾਏ ਗਏ। ਇਹਨਾਂ ਵਿਦਿਆਰਥੀਆਂ ਨੂੰ ਇਸ ਮੁਕਾਬਲੇ ਦੇ ਸੰਬੰਧੀ ਸਿਲੇਬਸ ਲਗਭਗ ਇੱਕ ਮਹੀਨਾ ਪਹਿਲਾਂ ਹੀ ਦੇ ਦਿੱਤਾ ਗਿਆ ਸੀ। ਫਿਰ ਉਸੇ ਸਿਲੇਬਸ ਦੇ ਵਿੱਚੋਂ ਹੀ ਵਿਦਿਆਰਥੀਆਂ ਨੂੰ ਸਵਾਲ ਜਵਾਬ ਕੀਤੇ ਗਏ। ਇਸ ਸਮੇਂ ਇੱਕ ਮੁਕਾਬਲੇ ਵਿੱਚ ਚਾਰ ਟੀਮਾਂ ਨੇ ਭਾਗ ਲਿਆ। ਅੰਤ ਦੇ ਵਿੱਚ ਇਹਨਾਂ ਸਾਰੀਆਂ ਟੀਮਾਂ ਦੇ ਵਿੱਚੋਂ ਹੀ ਸੈਮੀਫਾਈਨਲ ਅਤੇ ਫਾਈਨਲ ਮੁਕਾਬਲਾ ਹੋਇਆ। ਫਾਈਨਲ ਮੁਕਾਬਲੇ ਵਿੱਚ ਜੇਤੂ ਰਹੀ ਟੀਮ ਨੂੰ ਕੱਲ੍ਹ ਸੈਕਟਰ ਚੌਂਤੀ ਦੇ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਸੰਗਤਾਂ ਨੇ ਕਿਹਾ ਕਿ ਸੰਸਥਾ ਦੇ ਵੱਲੋਂ ਕੀਤੇ ਇਸ ਉਪਰਾਲੇ ਦੇ ਨਾਲ ਵਿਦਿਆਰਥੀਆਂ ਨੂੰ ਆਪਣੇ ਇਤਿਹਾਸ ਨੂੰ ਡੂੰਘਾਈ ਦੇ ਨਾਲ ਜਾਣਨ ਦਾ ਮੌਕਾ ਮਿਲਿਆ ਹੈ। ਪ੍ਰੋਗਰਾਮ ਦੇ ਅੰਤ ਦੇ ਵਿੱਚ ਸਾਰੇ ਸਵਾਲ ਜਵਾਬ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਪਾਰਟੀਸਪੇਟ ਸਰਟੀਫਿਕੇਟ ਅਤੇ ਇਤਿਹਾਸ ਦੇ ਨਾਲ ਹੋਰ ਸੰਬੰਧਿਤ ਸਮੱਗਰੀ ਦੇ ਕੇ ਸਨਮਾਨਿਤ ਕੀਤਾ ਗਿਆ।
ਮੈਨੂੰ ਇਹ ਲੱਗਦਾ ਹੈ ਕਿ ਬੱਚਿਆਂ ਤੋਂ ਜ਼ਿਆਦਾ ਕੁਇਜ਼ ਸਾਡੇ ਵਰਗੇ ਬੰਦਿਆਂ ਦੀ, ਵੱਡਿਆਂ ਦੀ ਜ਼ਰੂਰ ਹੋਣੀ ਚਾਹੀਦੀ।
ਕਿਉਂਕਿ ਸਾਡੇ ਘਰਾਂ 'ਚ ਅਸੀਂ ਆਪ ਹੀ ਸਿੱਖੀ ਤੋਂ ਟੁੱਟ ਗਏ, ਨਿਤਨੇਮ ਸਾਡੇ ਘਰਾਂ 'ਚੋਂ ਨਿਕਲ ਗਿਆ। ਅਸੀਂ ਆ ਸਾਨੂੰ ਖੁਦ ਨਹੀਂ ਜੇ ਦੋ ਸਵਾਲ ਕਰ ਲਏ। ਸਵੇਰੇ ਕੋਈ ਸਿੰਘ ਸਾਹਿਬ ਬੈਠੇ ਸੀ, ਚੀਫ ਜਸਟਿਸ ਇੱਥੇ ਸਵੇਰੇ ਗੈਸਟ ਅਸੀਂ ਬੁਲਾਏ ਸੀ, ਉਹ ਜਾਂਦੇ ਕਹਿ ਕੇ ਕਿ ਕਹਿੰਦੇ, ਵੀਰ ਜੀ, ਪਹਿਲੇ ਰਾਊਂਡ ਜਿਹੜੇ ਤੁਸੀਂ ਸਵਾਲ ਕੀਤੇ ਆ ਨਾ, ਉਹਦੇ ਚੋਂ ਬਾਰਾਂ ਚੋਂ ਮੈਨੂੰ ਦੋ ਆਉਂਦੇ, ਤੀਜਾ ਆਉਂਦੇ ਨਹੀਂ। ਅਸੀਂ ਜ਼ਿੰਦਗੀਆਂ ਸਾਰਿਆਂ ਨੇ ਲੰਘਾਤੀਆਂ। ਸਾਨੂੰ ਆਪਣਾ ਇੱਕ ਇੰਟਰਸਟ ਸੀ ਵੀ ਇੱਕ ਬੱਚਿਆਂ ਨੂੰ ਸੇਧ ਦੇਣ ਲਈ ਉਹਨਾਂ ਦੀ ਕੁਇਜ਼ ਵਾਸਤੇ ਅਸੀਂ ਖੁਦ ਪੜਾਂਗੇ, ਖੁਦ ਬੁੱਕਸ ਦੇਖਾਂਗੇ, ਰੈਫਰੈਂਸ ਦੇ, ਸਾਡੀ ਵੀ ਜ਼ਿੰਦਗੀ 'ਚ ਕੋਈ ਰੋਸ਼ਨੀ, ਕੋਈ ਮਾਤਾ ਗੁਜਰ ਕੌਰ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਅਗਰ ਅਸੀਂ ਉਹਨਾਂ ਦੀ ਸ਼ਹਾਦਤਾਂ ਨੂੰ ਨਮਨ ਕਰਾਂਗੇ, ਉਹਨਾਂ ਦਾ ਸਜਦਾ ਕਰਾਂਗੇ, ਸ਼ਾਇਦ ਸਾਡੀਆਂ ਝੋਲੀਆਂ 'ਚ ਵੀ ਗੁਰਸਿੱਖੀ ਦਾ ਕੋਈ ਤਿਣਕਾ ਸਾਡੀਆਂ ਝੋਲੀਆਂ 'ਚ।
ਪ੍ਰੋਗਰਾਮ ਦੇ ਅਖੀਰ ਦੇ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਸੱਭਰਵਾਲ ਹੋਰਾਂ ਨੇ ਕਿਹਾ ਕਿ ਸੰਸਥਾ ਦੇ ਵੱਲੋਂ ਹਰ ਸਾਲ ਵਿਦਿਆਰਥੀਆਂ ਦੇ ਵਿਚਕਾਰ ਇਹ ਮੁਕਾਬਲੇ ਕਰਵਾਏ ਜਾਣਗੇ। ਉਹਨਾਂ ਹਾਜ਼ਰ ਸੰਗਤਾਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਵਿੱਚ ਇਤਿਹਾਸ ਪ੍ਰਤੀ ਰੁਚੀ ਜ਼ਰੂਰ ਪੈਦਾ ਕਰਨੀ ਚਾਹੀਦੀ ਹੈ। ਹਾਜ਼ਰ ਵਿਦਿਆਰਥੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਬਹੁਤ ਚੰਗਾ ਲੱਗਿਆ ਹੈ ਅਤੇ ਅਗਲੇ ਸਾਲ ਉਹ ਹੋਰ ਵੱਧ ਤਿਆਰੀ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਗੇ। ਇਸ ਦੇ ਨਾਲ ਹੀ ਪ੍ਰੋਗਰਾਮ ਦੇ ਅੰਤ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਦਾ ਆਯੋਜਨ ਵੀ ਸੰਸਥਾ ਦੇ ਵੱਲੋਂ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤਿ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਚਾਰ ਫਰਜ਼ੰਦ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਅਤੇ ਸਰਹੰਦ ਦੇ ਵਿੱਚ ਸ਼ਹਾਦਤਾਂ ਦਾ ਜਾਮ ਪੀਤਾ, ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਸਜਦਾ ਕਰਨ ਲਈ, ਉਹਨਾਂ ਨੂੰ ਨਮਨ ਕਰਨ ਲਈ ਅੱਜ ਤੇਰਾਂ ਹੀ ਤੇਰਾ ਮਿਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਆਪਣੇ ਅਸੀਂ ਵਿਰਸੇ ਦੀ ਸੰਭਾਲ, ਆਪਣੇ ਇਤਿਹਾਸਿਕ ਪੱਖ, ਆਪਣਾ ਸੁਨਹਿਰਾ ਇਤਿਹਾਸ ਆਪਣੇ ਬੱਚਿਆਂ ਨਾਲ ਸਾਂਝ ਪਾਉਣ ਲਈ ਇੱਕ Quizcompetition ਅੱਜ ਟੈਗੋਰ ਥੀਏਟਰ ਦੇ ਵਿੱਚ ਰੱਖੇ ਗਏ, ਜਿਹਦੇ ਵਿੱਚ ਤਕਰੀਬਨ ਪੈਂਤੀ ਟੀਮਾਂ ਨੇ ਜਿਹੜਾ ਇਹਦੇ ਵਿੱਚ ਭਾਗ ਲਿਆ। ਸਵੇਰੇ ਦਸ ਵਜੇ ਤੋਂ ਲੈ ਕੇ ਹੁਣ ਚਾਰ ਵਜੇ ਤੱਕ ਇਹ ਇੱਕ ਜੂਨੀਅਰ ਟੀਮ ਇੱਕ ਤੇ ਇੱਕ ਸੀਨੀਅਰ ਟੀਮ, ਇਹਨਾਂ ਦੇ ਮੁਕਾਬਲੇ ਕਰਾਏ ਗਏ ਔਰ ਸਾਹਿਬਜ਼ਾਦਿਆਂ ਦੀ, ਸ਼ਹੀਦਾਂ ਦੇ ਤੇ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦੇ ਤੇ ਹੋਰ ਉਹ ਪੱਖ ਜਿਹੜੇ ਸੰਗਤਾਂ ਦੇ ਨਾਲ ਜਾਗਰੂਕ ਕਰਾਉਣ ਲਈ ਉਪਰਾਲਾ ਕੀਤਾ ਗਿਆ ਕਿ ਜਿਹਦੇ ਤੋਂ ਅਸੀਂ ਅਨਵ- ਅਵੇਸਲੇ ਹਾਂ ਔਰ ਸਾਨੂੰ ਉਹਨਾਂ ਦੇ ਬਾਰੇ ਪਤਾ ਨਹੀਂ ਹੈ। ਪਰ ਸਤਿਗੁਰਾਂ ਦੀ ਕਿਰਪਾ ਹੋਈ, ਬਹੁਤ ਸੰਗਤ ਨੇ ਸਲਾਹਨਾ ਕੀਤੀ, ਐਪਰੀਸ਼ੀਏਟ ਕੀਤਾ। ਬੱਚਿਆਂ ਦਾ ਉਹਨਾਂ ਦੇ ਜਿਹੜੇ ਵਿਊਜ਼ ਨੇ ਕਿ ਅੱਜ ਉਹਨਾਂ ਨੂੰ ਇਹ ਵਜੇ ਕਈ ਸਵਾਲ, ਕਈ ਇਤਿਹਾਸਿਕ ਤੱਥ ਜਿਹੜੇ ਨੇ ਅੱਜ ਸਾਨੂੰ ਪਤਾ ਲੱਗੇ ਨੇ, ਜਿਹੜੇ ਅਸੀਂ ਅੱਜ ਤੱਕ ਕਿਸੇ ਦੇ ਮੂੰਹੋਂ ਸੁਣੇ ਨਹੀਂ ਸੀ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਗੁਰੂ ਸਾਹਿਬ ਨੇ ਕਾਰਜ ਆਪਣੇ ਆਪ ਕਰਵਾਏ ਨੇ। ਅੱਜ ਹੀ ਸ਼ਾਮ ਨੂੰ ਸਾਢੇ ਪੰਜ ਵਜੇ ਤੋਂ ਇਸੀ ਜਗ੍ਹਾ ਤੇ ਸਾਕਾ ਸਰਹੰਦ ਲਾਈਟ ਐਂਡ ਸਾਊਂਡ ਸ਼ੋਅ ਉਹ ਵੀ ਇੱਥੇ ਕੀਤਾ ਜਾ ਰਿਹਾ, ਤਾਂ ਕਿ ਅੱਜ ਕੱਲ੍ਹ ਦੇ ਬੱਚੇ ਸਾਡੇ ਮੀਡੀਆ ਨਾਲ ਜ਼ਿਆਦਾ ਜੁੜੇ ਹੋਏ ਨੇ, ਉਹਨਾਂ ਨੂੰ ਬੁਲਾ ਕੇ ਜਿੱਥੇ ਅੱਜ ਸਵੇਰੇ ਤੱਥ ਇਤਿਹਾਸ ਦੀ ਜਾਣਕਾਰੀ ਕੀਤੀ ਹੈ, ਉੱਥੇ ਉਹ ਆਪ ਅੱਖੀਂ ਦੇਖ ਕੇ ਤੇ ਉਹ ਸ਼ਹੀਦੀਆਂ ਦੇ ਬਾਰੇ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਸ ਦੀ ਵਿਰਾਸਤ ਹਾਂ, ਕਿਹਨਾਂ ਦੀ ਸੰਤਾਨ ਹਾਂ, ਕਿਹਨਾਂ ਦੇ ਬੱਚੇ ਹਾਂ, ਇਹ ਸਾਰਿਆਂ ਬਾਰੇ ਅਸੀਂ ਸਾਂਝ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।